ਪਰ ਦੀ ਜੀਸ ਨਾਈ ਵਾਰ ਸ੍ਰੀ ਪ੍ਰਭੂ ਜੀ ਕੀ ਪਾਤਸ਼ਾਹੇ ਦਸਵੇਂ ਪ੍ਰਥਮ ਪਾਪੀ ਸਮਰਦਾਇ ਗੁਰੂ ਨਾਨਕ ਨੰਦਿਆ ਆਏ ਫੇਰ ਰੰਗਤ ਗੁਰਤੇ ਅਮਰਦਾਸ ਸ੍ਰੀ ਅੰਮਦਾਸ ਜੀ ਹੋਏ ਸਹਾਈ ਅਰਜਨ ਹਰਗੋਬਿੰਦ ਰਾਉ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੁ ਕੈ ਸਭ ਦੁਖ ਗਾਇ ਤੀਤ ਬਹਾਦਰ ਸਿਮਰਿਆ ਕਾ ਨਾਮ ਅੰਮ੍ਰਿਤ ਆਵੇ ਧਾਏ ਸੋਠਾਈ ਹੋਏ ਸਹਾਈ ਅਸਵੇਂ ਪਾਠਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਰੇ ਦਸੰ ਪਾਠਾ ਦੀ ਜੋਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰਦਾ ਧਿਆਨ ਤਰਕੇ ਬੋਲੋ ਜੀ ਵਾਹਿਗੁਰੂ ਪੰਝਾ ਪਿਆਰੇ ਟੋਹਾ ਸਾਹਿਬ ਜਾੜਿਆ ਚਾਲੀਆਂ ਮੁਖਿਆਂ ਹੱਠੀਆਂ ਜਤੀਆਂ ਤੱਦੀਆਂ ਜਿਨ੍ਹਾਂ ਨਾਮ ਜਪਿਆ ਵਾਂ ਝੁਕਿਆ ਤੇਗ ਚਲਾਈ ਤੇ ਦਵਾਰੀ ਦੇ ਕੇ ਉਹਨ ਦੇ ਤੀਰ ਤਰ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਪਰੇ ਖਾਲਸਾ ਜੀ ਬੋਲੋ ਜੀ ਵਾਹੇ ਕਰੋ ਜਿੰਨਾ ਸਿੰਘਾਂ ਸਿੰਘਣੀਆਂ ਧਰਮ ਦੇ ਸੀਸ ਦਿੱਤੇ ਬੰਦ ਬੰਦ ਕਟਾਏ ਕੁکریاں ਲਵਾਈਆਂ ਚੜਖੜੀਆਂ ਤੇ ਡਰੇ ਆਰਿਆਂ ਨਾਲ ਜਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸੁਆਸਾ ਦਾ ਵਿਧਾਈ ਰਾਹੇ ਕਰਮਾਈ ਦਾ ਧਿਆਨ ਧਰ ਕੇ ਖਾਲਸਾ ਦੇ ਬੋਲੋ ਜੀ ਵਾਹਿਗੁਰੂ ਸੰਗਤ ਅਤਤ ਸਰਬੱਤ ਗੁੰਵਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀ ਆਗਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਬੇਵਰਨ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਰੇ ਖਾਲਸੇ ਜੀ ਦੇ ਬੋਲ ਬਾਲੇ ਬੋਲੋ ਜੀ ਸੁਹਾਏ ਹੋ ਕੇ ਕਾਰੋਂ ਸਿੱਖੇ ਦਾਲ ਕੇ ਸੁਦਾਲ ਵਹਿਤ ਦਾਲ ਬੀਕ ਦਾਲ ਵਿਸਾਹ ਦਾਨ ਪ੍ਰੋ ਸਾਧਾਨ ਦਾਨ ਸਿਰ ਦਾਨ ਨਾਮਧਾਰ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਚਨਾਰ ਚੰਕੀਆਂ ਝੰਡੇ ਗੁੰਗੇ ਜੋਗੋ ਜੋਗਿਆ ਕਾਲ ਧਰਮ ਦਾ ਜੈਕਾਰ ਬੋਲੋ ਜੀ ਕੀਉਂ ਧੀ ਮਤ ਪਤ ਦਾ ਰਖਾਇਆ ਬਵਾਹੇ ਗੁਰੂ ਏ ਅਕਾਲ ਪੁਰਖ ਆਪੇ ਪੰਥ ਦੇ ਸਦਾ ਸਾਈ ਦਾ ਤਾਰ ਜੀਓ ਸਿਗਰੰ ਨਾਨਕ ਸਾਹਿਬ ਤੇ ਹੁਣ ਗੋਟਵਾਰਿਆਂ ਗੁਰ ਤਾਂ ਮਾਂ ਵੇ ਦਿਨਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਏ ਕੁੱਲੇ ਦਰਸ਼ਨ ਦੇ ਦਾਰ ਭਲੇ ਸੇਵਾ ਸੰਭਾਲਦਾ ਦਾਣ ਨੇਂ ਤੇਰੇ ਕੌਲਸਾ ਜਿਨ ਬਖਸ਼ੂ ਤੇ ਨਿਬਾਰਿਆ ਬਿਮਾਰ ਨਿਕਾਰਿਆਂ ਦੇ ਤਾਰ ਰਿਉਟਿਆਂ ਦੇ ਹੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਮਰ ਆਇ ਪਾਪੀ ਦੇ ਹਜੂਰ ਅਰਦਾਸ ਤੇ ਬੇਤੀ ਜੋੜੀ ਐ ਸਤਿਗੁਰੂ ਜੀ ਆਓ ਚਾਰ ਪਹਿਰ ਵੇਣਾ ਅਪਨੇ ਭਾਰੇ ਅੰਦਰ ਪ੍ਰਤੀਤ ਹੋਈ ਚਾਰ ਪਹਿਰ ਦਿਨਾਰਾ ਆਪਣੇ ਭਾਰੇ ਅੰਦਰ ਪ੍ਰਤੀਤ ਕਰੋ ਨਾ ਆਵਰ ਕੇ ਮੇਰੇ ਭਾਨਾ ਧਰ ਬਾਬਾ ਦੀ ਚੇਰੀ ਨਾਲੇ ਪਾਵਨ ਸਵਿੰਦਰ ਉਸਤਾਰ ਬੋਲਾਰਾ ਜੀ ਗੁਰੂ ਗੋਬਿੰਦ ਸਿੰਘ ਜੀ ਵਿਖੇ ਪਾਵਨ ਪ੍ਰਭ ਅੰਦਰ ਸਤਿਗੁਰੂ ਜੀ ਉਹਨਾਂ ਦੀੇ ਸੋਹਣੇ ਸਿੰਘਾਸਨ ਪਿਆਰ ਕੀਤੇ ਗਏ ਹਨ ਆਪ ਜੀ ਦੀ ਕਿਰਪਾ ਬਰਸੇ ਨਾ ਸਰਾਵੇ ਪ੍ਰਤਾਪ ਮਨ ਉਪਰ ਕੀ ਛੋਲੇ ਦਰਸ਼ਨ ਦੇ ਦਾ ਪਾਵਨ ਪ੍ਰਭ ਨਾਲ ਰਕੀ ਸਤਿਗਤਾਂ ਨੂੰ ਪ੍ਰਕਾਸ਼ ਕਰੂ ਦਰਬੇ ਆਈ ਸੰਗਤ ਦੇ ਬਾਰਾਜ ਰੇ ਤੇਲ ਫੁਰੇ ਪੇਟਾ ਰਾਜ ਸੇਵਾ ਅੰਦਰ ਪ੍ਰਵਾਰ ਕਰੀਆਂ ਦਰੋਂ ਘਰੋਂ ਸਿੱਟੀ ਜਦ ਸੁਸਰੂ ਸਾਜ ਨਾਵ ਦਾਰ ਬਖਸ਼ਾ ਸ਼ਬ ਪਾਲ ਬਾਵਾਂ ਪੂਰੀਆਂ ਕਰੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਕਰੋ ਕਿਰਪਾ ਆਪ ਜੀ ਦੇ ਪਾਵਨ ਰੂਪ ਤੋਂ ਕਾਸਨਸਥਾਨਾਂ ਤੋਂ ਪ੍ਰਕਾਸ਼ ਫਲਾ ਦਿਵਾਰ ਦੀ ਆਗਿਆ ਅਰਖੂ ਰਸਤੇ ਚ ਆਲੂ ਸੰਗ ਸਹਾਈ ਹੋੜਾ ਜੈ ਪਿਆਰੇ ਕ੍ਰਿਸ਼ਨਾ ਨਾਮ ਨੇ ਆਪੀ ਦਾ ਨਾਮ ਚਿਤਾਰੇ ਨਾਰਿਕਾ ফদে বদে সৌনে